ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ ਅਪ- ਸਾਢੇ ਕੁ ਦਸ ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ ਹਾਂ ਹਾਂ
ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ।
ਕੀ ਕਿਹੜੇ ਕਿਹੜੇ ਹਥਿਆਰ?
ਰਿਵਾਲਵਰਾਂ ਸੀਗੀਆਂ।
ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਹੈ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ। ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜਾ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਪਈ ਹੈ। ਹੁਣ ਪਤਾ ਲੱਗਿਆ ਭਰ ਕੇ ਆਪਣਾ ਮੇਨ ਬਾਜ਼ਾਰ ਹੈ ਜਿਹੜਾ, ਉਹ ਸੰਘਣੀ ਆਬਾਦੀ ਹੈ ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ ਬੰਦੇ, ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜਦੇ ਨੇ ਕਿਸੇ ਨਾ ਕਿਸੇ ਤਰੀਕੇ।
ਕਿੰਨੇ ਵਜੇ ਕੀ ਤੁਹਾਨੂੰ ਕਾਲ ਆਂਦੀ ਹੈ? ਕੀ ਮਾਮਲਾ ਹੈ?
ਮੈਨੂੰ ਦਸ ਪੰਜਾਹ ਤੇ ਆਉਂਦੀ, ਮੈਂ ਦਸ ਪਚਵੰਜਾ ਤੇ ਮੈਂ ਪਹੁੰਚ ਗਿਆ ਸੀ ਇੱਥੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ, ਹਾਂ।
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ।
ਹਾਂ। ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਜੇ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ।
ਅੱਛਾ ਜੀ।
ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜੁਐਲਰ।
ਮਾਲਕ ਕੌਣ ਸੀ ਇੱਥੇ ਬੈਠੇ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਝ?
ਚੈੱਕ ਕਰ ਰਹੇ ਹਾਂ।
ਹਾਂਜੀ, ਕੈਮਰੇ 'ਚ ਆਏ?
ਚੈੱਕ ਕਰ ਰਹੇ ਹਾਂ। ਹਾਂਜੀ, ਕੈਮਰੇ 'ਚ ਆਏ।
ਕਿੰਨੇ ਜਾਣੇ ਸੀ?
ਤਿੰਨ ਜਣੇ।
ਜੀ।
ਹਾਂਜੀ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਹੁਣ ਜਾਂਚ ਕਰ ਰਹੇ ਹਾਂ।
ਹਾਂਜੀ,
ਜਾਂਚ ਕਰ ਰਹੇ ਹਾਂ ਸਰ।
ਦੱਸ ਦਿਓ ਕਿ ਮੈਟਰ ਕੀ, ਜਿਹੜੇ ਜਵੈਲਰ ਤੇ ਅ, ਲੁੱਟ ਖੋਹ ਹੋਈ ਹੈ, ਮੈਟਰ ਦੱਸ ਦਿਓ, ਕਲੀਅਰ ਕਰ ਦਿਓ।
ਅੱਜ ਸਵੇਰੇ ਤੜਕੇ ਇਹ ਜਦੋਂ ਅ, ਦਸ ਵਜੇ ਬਾਜ਼ਾਰ ਖੁੱਲ੍ਹਿਆ ਹੈਗਾ, ਉਦੋਂ ਵਿਜੇ ਜੁਐਲਰਸ ਕਰਕੇ ਜੁਐਲਰੀ ਦੀ ਸ਼ਾਪ ਹੈਗੀ ਆ ਭਾਰਤ ਕੈਂਪ ਬਾਜ਼ਾਰ ਦੇ ਵਿੱਚ। ਔਰ ਜਦੋਂ ਖੋਲ੍ਹਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਤਿੰਨ ਜਿਹੜੇ ਨੌਜਵਾਨ ਆਏ ਹੈਗੇ ਆ, ਜਿਨ੍ਹਾਂ ਨੇ ਆਪਣਾ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਹੁੱਡੀਆਂ ਪਾਈਆਂ ਸੀਗੀਆਂ, ਤੇ ਉਹਨਾਂ ਨੇ ਆਉਂਦੇ ਸਾਰ ਹੀ ਇਹਨਾਂ ਨੂੰ ਗਨ ਪੁਆਇੰਟ ਦੇ ਉੱਤੇ ਇਹਨਾਂ ਕੋਲੋਂ ਕੁਝ ਜੁਐਲਰੀ ਤੇ ਕੁਝ ਜਿਹੜੀ ਅ, ਪੈਸੇ ਹੈਗੇ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈ, ਇਹਨਾਂ ਕੋਲ ਲੁੱਟ ਕੇ ਲਗਾਏ ਹੈਗੇ ਆ। ਮੌਕੇ ਤੇ ਪਹੁੰਚੇ ਆ ਤੇ ਸਾਡੇ ਸੀਆਈਏ ਇੰਸਪੈਕਟਰ ਤੇ ਸਪੈਸ਼ਲ ਸੈੱਲ ਕ੍ਰਾਈਮ ਬ੍ਰਾਂਚ ਵਾਲੇ ਇੰਸਪੈਕਟਰ ਸਾਹਿਬ ਤੇ ਏਡੀਸੀਪੀ ਕ੍ਰਾਈਮ, ਏਸੀਪੀ ਵੈਸਟ, ਸਾਰੇ ਸਾਰੇ ਅਫਸਰ ਅਸੀਂ ਮੌਕੇ ਤੇ ਆ। ਇਹ ਸੀਸੀਟੀਵੀ ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਆ ਔਰ ਉਹ ਕੈਲਕੂਲੇਟ ਕਰ ਰਹੇ ਆ ਵੀ ਸਾਡਾ ਕੀ ਨੁਕਸਾਨ ਹੋਇਆ ਹੈਗਾ। ਤੇ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਸੀਆਈਏ ਦੀਆਂ ਤੇ ਕ੍ਰਾਈਮ ਬ੍ਰਾਂਚ ਦੀਆਂ, ਸਪੈਸ਼ਲ ਸੈੱਲ ਦੀਆਂ ਜਿਹੜੀਆਂ, ਉਹ ਅਸੀਂ ਮੂਵ ਕਰਾਤੀਆਂ ਹੈਗੀਆਂ ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਜੋ ਬਿਆਨ ਲਿਖਾਉਂਦੇ ਹੈਗੇ ਉਸ ਮੁਤਾਬਕ ਪਰਚਾ ਦਰਜ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਰਹੇ
ਜਿਹੜੇ ਤਿੰਨ ਲੋਕ ਤੁਸੀਂ ਕਹਿੰਦੇ ਵਿਅਕਤੀ ਅੰਦਰ ਬੈਠੇ ਸੀ, ਉਹਨਾਂ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ ਕੋਈ?
ਹਾਂ। ਉਹਨਾਂ ਕੋਲ ਇੱਕ ਕੋਲ ਵੈਪਨ ਸੀਗਾ ਤੇ ਇੱਕ ਕੋਲ ਅਹ, ਜਿਵੇਂ ਟਕੂਆ ਟਾਈਪ ਹੁੰਦਾ ਉਹ ਸੀਗਾ ਤੇ ਬੈਗ ਦੇ ਵਿੱਚ ਜਿਹੜਾ ਉਹ ਕੁਝ ਲੁੱਟ ਕੇ ਸੋਨਾ ਚਾਂਦੀ ਜਾਂ ਜਿਹੜੇ ਪੈਸੇ ਹੈਗੇ ਆ, ਉਹ ਅਜੇ ਕਿੰਨਾ ਨੁਕਸਾਨ ਹੈਗਾ ਉਹ ਆਪਣਾ ਦੇਖ ਰਹੇ ਹੈਗੇ ਆ ਅਜੇ ਮਾਲਕ ਜਿਹੜੇ ਓਨਰ ਹੈਗੇ ਆ, ਔਰ ਜੋ ਬਿਆਨ ਲਿਖਾਉਣਗੇ ਉਸ ਮੁਤਾਬਕ ਅਸੀਂ ਕਾਰਵਾਈ ਕਰਕੇ।
ਤੇ
ਅਮਲ
ਸ਼ੋਪ 'ਚ ਕਿੰਨੇ ਜਾਣੇ ਸੀ ਸਰ?
ਸ਼ਾਪ ਤੇ ਇੱਕ ਬੰਦਾ ਹੀ ਸੀਗਾ।
ਤੇ ਪ- ਪਤਾ ਲੱਗਾ ਕਿ ਸਰ ਤਿੰਨ ਤੋਂ ਇਲਾਵਾ ਹੋਰ ਵੀ ਬਾਹਰ ਸੀਗੇ ਕੋਈ ਅ,
ਨਹੀਂ, ਉਹ ਅਸੀਂ ਹੁਣ ਚੈੱਕ ਕਰ ਰਹੇ ਹਾਂ ਜੀ ਵੀ ਤਿੰਨ ਬੰਦੇ ਤਾਂ ਦੁਕਾਨ ਦੇ ਅੰਦਰ ਵੜੇ ਹੈਗੇ ਆ, ਵੀ ਇਹਨਾਂ ਦੇ ਜੇ ਕੋਈ ਹੋਰ ਕੋਈ ਬੰਦੇ ਜਿਹੜੇ ਇਹਨਾਂ ਦੀ ਸਪੋਰਟ ਦੇ ਵਿੱਚ ਜਾਂ ਨਾਲ ਆਏ ਹੋਣ, ਉਹ ਬਾਹਰ ਕਿਤੇ ਕਿਸੇ ਗੱਡੀ ਜਾਂ ਮੋਟਰਸਾਈਕਲ ਤੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ ਬਹੁਤ ਜ਼ਿਆਦਾ ਕੰਜਸਟਡ ਹੈਗਾ, ਭੀੜੀਆਂ ਗਲੀਆਂ ਹੈਗੀਆਂ ਤੇ ਗੱਡੀ ਤਾਂ ਇੱਥੇ ਜਿਹੜੀ ਹੈਗੀ ਆ ਉਹ ਨਹੀਂ ਆ ਸਕਦੀ। ਤੇ ਐਟਲੀਸਟ ਕੋਈ ਟੂ ਵੀਲਰ ਹੈਗਾ, ਉਹ ਅਸੀਂ ਹੁਣ ਚੈੱਕ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।